ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਮਿਤੋਜ ਸਿੰਘ, ਰੈਟੀਨਾ ਸਰਜਨ, ਨੈਸ਼ਨਲ ਆਈ ਹਸਪੀਟਲ। ਅੱਜ ਇੱਥੇ ਕੈਂਪ ਲਗਾਇਆ ਗਿਆ ਸੀਗਾ, ਅੱਖਾਂ ਦਾ ਪੜਦਾ ਅੱਖਾਂ ਦੇ ਪਰਦੇ ਦਾ ਫ੍ਰੀ ਚੈੱਕਅਪ ਦਾ ਕੈਂਪ ਸੀਗਾ, ਜਿਹੜਾ ਕਿ ਸਵੇਰੇ ਆਪਣੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਸੀਗਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਪੇਸ਼ੈਂਟ ਸਾਡੇ ਕੋਲ ਆਏ ਨੇ, ਜਿਨ੍ਹਾਂ ਦਾ ਅਸੀਂ ਪਰਦਾ ਚੈੱਕ ਕੀਤਾ ਹੈ। ਪਰਦੇ ਦੀ ਬਿਮਾਰੀਆਂ ਜਿਹੜੀਆਂ ਨੇ, ਉਹ ਆਪਾਂ ਸਕਰੀਨ ਕੀਤੀਆਂ ਨੇ, ਉਸ ਹਿਸਾਬ ਨਾਲ ਉਹਨਾਂ ਨੂੰ ਇਲਾਜ ਬਾਰੇ ਦੱਸਿਆ ਗਿਆ ਹੈ। ਪੇਸ਼ੈਂਟਸ ਨੂੰ ਐਜੂਕੇਟ ਕੀਤਾ ਗਿਆ ਹੈ ਕਿ ਸ਼ੂਗਰ, ਬਲੱਡ ਪ੍ਰੈਸ਼ਰ ਨਾਲ ਪਰਦੇ ਦੇ ਉੱਤੇ ਕੀ ਨੁਕਸਾਨ ਹੋ ਸਕਦੇ ਨੇ। ਨੈਸ਼ਨਲ ਆਈ ਹਸਪੀਟਲ ਦੇ ਵਿੱਚ ਸਾਡੇ ਰੈਟੀਨਾ ਡਿਪਾਰਟਮੈਂਟ ਦੇ ਵਿੱਚ ਹਰ ਤਰ੍ਹਾਂ ਦੀ ਅੱਖ ਦੇ ਪਰਦੇ ਦੀ ਸਰਜਰੀ ਕੀਤੀ ਜਾਂਦੀ ਹੈ, ਜਿਹਦੇ ਨਾਲ ਪੇਸ਼ੈਂਟ ਦੀ ਨਿਗਾਹ ਵੱਧ ਸਕਦੀ ਹੈ, ਨਿਗਾਹ ਬਚਾਈ ਜਾ ਸਕਦੀ ਹੈ ਤੇ ਸਾਡੇ ਰਿਜ਼ਲਟ, ਸਾਡੇ ਪੇਸ਼ੈਂਟ ਬਹੁਤ ਸੈਟੀਸਫਾਈਡ ਨੇ। ਤੁਹਾਨੂੰ ਵੀ ਜੇ ਕੋਈ ਤਕਲੀਫ ਹੋਵੇ ਤਾਂ ਤੁਸੀਂ ਨੈਸ਼ਨਲ ਆਈ ਹਸਪੀਟਲ ਵਿੱਚ ਆ ਕੇ ਆਪਣਾ ਪਰਦਾ ਚੈੱਕਅਪ ਕਰਾ ਕੇ ਤੇ ਆਪਾਂ ਇਲਾਜ ਕਰਾ ਸਕਦੇ ਹਾਂ।
ਡਾਕਟਰ ਸਾਹਿਬ, ਜਿਸ ਤਰ੍ਹਾਂ ਮੌਸਮ ਬਦਲ ਰਿਹਾ ਇਸ ਵੇਲੇ ਤੇ ਲੋਕਾਂ ਨੂੰ ਕਾਫੀ ਅ, ਅੱਖ ਦੇ ਵਿੱਚ ਕਈਆਂ ਦੇ ਪੇਨਸ ਹੋਣ ਲੱਗ ਪੈਂਦੀਆਂ ਜਾਂ ਕਈ ਤਰ੍ਹਾਂ ਦੀ ਦਿੱਕਤਾਂ ਆਉਂਦੀਆਂ, ਤੁਹਾਡਾ ਕੀ ਕਹਿਣਾ ਇਸ ਬਾਰੇ?
ਅਹ ਜਿਹੜਾ ਮੌਸਮ ਬਦਲੇ ਤੇ ਪ੍ਰੋਬਲਮ ਆਉਂਦੀ, ਉਹਨੂੰ ਆਪਾਂ ਸੀਜ਼ਨਲ ਐਲਰਜੀ ਕਹਿੰਦੇ ਆ।
ਜੀ।
ਉਹਦੇ ਵਿੱਚ ਅੱਖਾਂ ਦੇ ਵਿੱਚ ਪਾਣੀ ਆਣਾ, ਅੱਖਾਂ ਦੇ ਵਿੱਚ ਰੜਕ ਪੈਣੀ, ਖੁਸ਼ਕੀ ਹੋ ਜਾਣਾ, ਇਹ ਕਾਮਨ ਹੈ।
ਜੀ।
ਉਹਦੇ ਲਈ ਆਪਾਂ ਨੂੰ ਮਤਲਬ ਡਾਕਟਰ ਕੋਲ ਜਾ ਕੇ ਦਿਖਾਉਣਾ ਚਾਹੀਦਾ ਹੈ। ਕਈ ਵਾਰ ਤਾਂ ਜੇ ਆਪਾਂ ਜ਼ਿਆਦਾ ਫੋਨ ਯੂਜ਼ ਕਰਨ ਨਾਲ ਵੀ ਇਹ ਚੀਜ਼ਾਂ ਹੁੰਦੀਆਂ ਨੇ। ਜੇ ਫੋਨ ਦਾ ਯੂਸੇਜ ਘਟਾ ਦਾਂਗੇ ਤਾਂ ਚੀਜ਼ਾਂ ਘਟ ਜਾਂਦੀਆਂ ਨੇ, ਪਰ ਕਈ ਵਾਰੀ ਦਵਾਈ ਦੀ ਵੀ ਲੋੜ ਪੈਂਦੀ ਹੈ। ਤਾਂ ਅਸੀਂ ਇੱਕ ਸਰਟੀਫਾਈਡ ਆਈ ਸਰਜਨ ਤੋਂ, ਆਪਥਲਮੋਲੋਜਿਸਟ ਤੋਂ ਜਾ ਕੇ ਹੀ ਲਈਏ ਤੇ ਆਪਣਾ ਖਿਆਲ ਇੱਦਾਂ ਰੱਖ ਸਕਦੇ ਕਿ ਫੋਨ ਯੂਸੇਜ ਘਟਾਓ, ਅੱਖਾਂ ਦਾ ਖਿਆਲ ਰੱਖੋ, ਅ, ਧੂਲ ਮਿੱਟੀ ਤੇ ਜਾਣਾ ਤਾਂ ਗੋਗਲਸ ਲਗਾ ਕੇ ਰੱਖੋ। ਇਹ ਚੀਜ਼ਾਂ ਅਸੀਂ ਕਰ ਸਕਦੇ ਹਾਂ।
ਡਾਕਟਰ ਸਾਹਿਬ, ਜਿਵੇਂ ਛੋਟੇ ਬੱਚਿਆਂ ਨੂੰ ਕਾਫੀ ਜ਼ਿਆਦਾ ਅੱਜ ਕੱਲ੍ਹ ਅੱਖਾਂ ਦੀ ਦਿੱਕਤਾਂ ਆ ਰਹੀਆਂ ਤੇ ਉਹ ਉਹਨਾਂ ਦੇ ਬਚਾਅ ਲਈ ਕੁਛ ਕੀ ਕਹਿਣਾ ਚਾਹੋਗੇ?
ਛੋਟੇ ਬੱਚਿਆਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਹੈਗੀ ਹੈ, ਜਿਹੜਾ ਇੱਕ ਐਪੀਡੈਮਿਕ ਦੀ ਤਰ੍ਹਾਂ ਦੁਨੀਆ ਦੇ ਵਿੱਚ ਫੈਲ ਰਿਹਾ ਹੈਗਾ, ਉਹ ਹੈਗਾ ਮਾਇਓਪੀਆ, ਜਿਹਦਾ ਮਤਲਬ ਹੈ ਕਿ ਨ- ਦੂਰ ਦਾ ਚਸ਼ਮਾ ਲੱਗ ਜਾਂਦਾ ਹੈ।
ਜੀ।
ਅ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਤੱਕ ਬੱਚੇ ਜਿਹੜੇ ਸੀ ਆਊਟਡੋਰ ਐਕਟੀਵਿਟੀਜ਼ ਬਹੁਤ ਜ਼ਿਆਦਾ ਕਰਦੇ ਸੀਗੇ ਤੇ ਨਜ਼ਦੀਕ ਦਾ ਕੰਮ ਨਹੀਂ ਸੀ ਹੁੰਦਾ। ਬਟ ਅੱਜ ਕੱਲ੍ਹ ਅਸੀਂ ਇੱਕ ਸਾਲ ਦੇ ਬੱਚੇ ਨੂੰ ਵੀ ਆਪਣਾ ਫੋਨ ਦੇ ਦਿੰਦੇ ਹਾਂ ਉਹਨੂੰ ਡਿਸਟਰੈਕਟ ਕਰਨ ਲਈ, ਤੇ ਉਹਦੇ ਨਾਲ ਕੀ ਹੋ ਰਿਹਾ ਕਿ ਬੱਚਾ ਨਜ਼ਦੀਕ ਦਾ ਬਹੁਤ ਜ਼ਿਆਦਾ ਕੰਮ ਕਰਨ ਲੱਗ ਪਿਆ, ਉਹਦੇ ਨਾਲ ਦੂਰ ਦਾ ਨੰਬਰ ਆਉਣਾ ਸ਼ੁਰੂ ਹੋ ਗਿਆ। ਇਸ ਕਰਕੇ ਚਾਰ ਚਾਰ ਪੰਜ ਪੰਜ ਸਾਲ ਦੇ ਬੱਚਿਆਂ ਨੂੰ ਵੀ ਚਸ਼ਮੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਇਹ ਜਿਹੜੀ ਕਿ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਪੇਰੈਂਟਸ ਦਾ ਆ। ਪੇਰੈਂਟਸ ਨੂੰ ਇਹ ਖਿਆਲ ਰੱਖਣਾ ਚਾਹੀਦਾ ਕਿ ਬੱਚਾ ਜਿਹੜਾ ਆ, ਉਹਦਾ ਸਕਰੀਨ ਟਾਈਮ ਘੱਟ ਤੋਂ ਘੱਟ ਹੋਵੇ। ਉਹਦੇ ਨਾਲ ਇੱਕ ਹੋਰ ਨੁਕਸਾਨ ਇਹ ਹੋ ਰਿਹਾ ਕਿ ਇਨਡੋਰ ਰਹਿਣ ਦੇ ਨਾਲ ਜਿਹੜੇ ਬੱਚੇ ਆ, ਉਹਨਾਂ ਦੀਆਂ ਅੱਖਾਂ ਦੀ ਪੂਰੀ ਗਰੋਥ ਨਹੀਂ ਹੋ ਪਾ ਰਹੀ। ਜਿਹੜੇ ਉਹਨਾਂ ਦੇ ਕੋਰਨੀਆਸ ਹੈਗੇ, ਉਹ ਵੀਕ ਰਹਿ ਜਾਂਦੇ, ਜਿਹਦੇ ਚ ਬਾਅਦ ਚ ਜਾ ਕੇ ਕੈਰੇਟੋਕੋਨਸ ਵਰਗੀਆਂ ਪ੍ਰੋਬਲਮਸ ਆ ਜਾਂਦੀਆਂ ਨੇ। ਇਸ ਕਰਕੇ ਆਊਟਡੋਰ ਐਕਟੀਵਿਟੀ ਬੱਚੇ ਲਈ ਬਹੁਤ ਜ਼ਰੂਰੀ ਹੈ and phone usage and near ਦਾ ਜਿਹੜਾ ਸਕਰੀਨ ਟਾਈਮ ਹੈ, ਉਹ ਜਿੰਨਾ ਘੱਟ ਹੋ ਸਕੇ ਉਨਾ ਘੱਟ ਕਰਨਾ ਚਾਹੀਦਾ।
Thank you very much, doctor Sahib.
ਨੈਸ਼ਨਲ ਆਈ ਹਸਪੀਟਲ, ਕਪੂਰਥਲਾ ਰੋਡ, ਜਲੰਧਰ ਦੇ ਵਿੱਚ ਡਾਕਟਰ ਪਿਊਸ਼ ਸੂਦ ਦੇ ਅੰਡਰ ਸਾਰੇ ਡਿਪਾਰਟਮੈਂਟ ਚੱਲ ਰਹੇ ਹਨ। ਹਰ ਤਰ੍ਹਾਂ ਦਾ ਇਲਾਜ, ਜੇ ਕੈਟਰੈਕਟ ਤੋਂ ਲੈ ਕੇ, ਚਿੱਟੇ ਮੋਤੀਏ ਤੋਂ ਲੈ ਕੇ ਅੱਖ ਦੀ ਐਨਕ ਉਤਾਰਨ ਤੱਕ ਦੇ ਸਾਰੇ ਇਲਾਜ ਕੀਤੇ ਜਾਂਦੇ ਹਨ। ਸੋ ਮਤਲਬ ਡਾਕਟਰ ਪਿਊਸ਼ ਦੀ ਇਹ ਸੋਚ ਹੈ, ਉਹਨਾਂ ਨੇ ਇਹ ਡਿਪਾਰਟਮੈਂਟ ਜਿਹੜੇ ਨੇ ਆਪਾਂ ਇੱਥੇ ਐਸਟੈਬਲਿਸ਼ ਕੀਤੇ ਹਨ। ਜੋ ਵੀ ਦੁਨੀਆ ਦੇ ਵਿੱਚ ਇਲਾਜ ਅੱਖ ਦਾ ਹੋ ਸਕਦਾ ਹੈ, ਉਹ ਇੱਥੇ ਇਸ ਹਸਪੀਟਲ ਦੇ ਵਿੱਚ ਕੀਤਾ ਜਾਂਦਾ ਹੈ। ਪਰਦੇ ਦੇ ਆਪਰੇਸ਼ਨ ਹੋ ਗਏ, ਕੋਰਨੀਆ ਦੀ ਕੋਈ ਪ੍ਰੋਬਲਮ ਹੋ ਗਈ, ਕੋਰਨੀਅਲ ਟ੍ਰਾਂਸਪਲਾਂਟ ਹੋ ਗਏ, ਸਕੁਇੰਟ ਹੋ ਗਿਆ, ਅੱਖਾਂ ਦਾ ਟੀਰਾਪਨ ਹੋ ਗਿਆ, ਜਾਂ ਪਲਕ ਗਿਰ ਜਾਣੀ ਜਿਹਨੂੰ ਆਪਾਂ ਓਕੂਲੋਪਲਾਸਟੀ ਸਰਜਰੀ ਵਿੱਚ ਕਵਰ ਕਰਦੇ ਹਾਂ, ਜਾਂ ਕੋਈ ਸੱਟ ਲੱਗ ਜਾਂਦੀ, ਕਿਸੇ ਟਰਾਮਾ ਹੋ ਜਾਂਦਾ, ਉਹ ਹੋ ਗਿਆ। ਤੋਂ ਹਰ ਤਰ੍ਹਾਂ ਦੀ ਕਾਲਾ ਮੋਤੀਆ ਹੋ ਗਿਆ, ਜੋ ਤਕਲੀਫ ਅੱਖ ਦੀ ਹੈ, ਉਹ ਸਾਰਿਆਂ ਦਾ ਨਿਪਟਾਰਾ ਆਪਾਂ ਇੱਥੇ ਕਰ ਰਹੇ ਹਾਂ। ਇਹ ਸਾਰਾ ਕੰਮ ਜਿਹੜਾ ਡਾਕਟਰ ਪਿਊਸ਼ ਸੂਦ ਦੇ ਅੰਡਰ ਹੋ ਰਿਹਾ, ਉਹਨਾਂ ਦੀ ਵਿਜ਼ਨ ਦੇ ਅੰਡਰ ਹੋ ਰਿਹਾ ਹੈ। ਤੋ ਇਸ ਕਰਕੇ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਆ ਕੇ ਸਾਨੂੰ ਵਿਜ਼ਿਟ ਕਰੇ। ਅਸੀਂ ਓਨੈਸਟਲੀ ਉਹਨਾਂ ਨੂੰ ਚੈੱਕ ਕਰਕੇ ਐਡਵਾਈਸ ਕਰਦੇ ਹਾਂ ਤੇ ਜੋ ਵੀ ਹੈ ਉਹ ਆਪਾਂ ਹੱਲ ਕੀਤਾ ਜਾ ਸਕਦਾ ਹੈ।
ਡਾਕਟਰ ਸਾਹਿਬ, ਆਪਣਾ ਨਾਮ?
ਮੇਰਾ ਨਾਮ ਡਾਕਟਰ ਅਮਿਤੋਜ ਸਿੰਘ, ਮੈਂ ਵਿਟਰੋ ਰੈਟੀਨਾ ਸਰਜਨ ਹਾਂ ਤੇ ਇੱਥੇ ਜਿਹੜਾ ਰੈਟੀਨਾ ਡਿਪਾਰਟਮੈਂਟ ਹੈ, ਉਹ ਮੇਰੇ ਅੰਡਰ ਹੈ।
Thank you, thank you.